ਮੇਰੀਆਂ ਭੈਣੋ, ਬਹੁਤ ਸਾਰੇ ਬੁਲਾਰਿਆਂ ਨੇ ਅੱਡ ਅੱਡ ਵਿਸ਼ਿਆਂ ਤੇ ਤੁਹਾਡੇ ਨਾਲ ਚਰਚਾ ਕੀਤੀ ਹੈ। ਮੈਂ ਤੁਹਾਡੇ ਨਾਲ ਚਰਚਾ ਥੋੜ੍ਹੇ ਸਮੇਂ ਦੇ ਵਿੱਚ ਇਸ ਗੱਲ ਤੇ ਕਰੂੰਗਾ ਕਿ ਜਿਹੜਾ ਨਵਾਂ ਕੌਮੀ ਮੰਡੀਕਰਨ ਲੈ ਕੇ ਆਏ ਹੈ, ਉਹਦਾ ਸਾਡੀ ਜ਼ਿੰਦਗੀ ਦੇ ਉੱਤੇ ਕੀ ਅਸਰ ਪੈਣਾ ਹੈ, ਸਾਡੀ ਕਬੀਲਦਾਰੀ ਤੇ ਕੀ ਅਸਰ ਪੈਣਾ ਹੈ, ਉਹ ਜਿਹੜੀ ਗੱਲ ਹੈ ਆਪਾਂ ਸਾਂਝੀ ਕਰਾਂਗੇ। ਦੋਸਤੋ, ਤੁਸੀਂ ਸਾਰਿਆਂ ਨੇ ਆਪਦੇ ਹੱਡੀਂ ਹੰਢਾਇਆ ਹੈ, ਜਦੋਂ ਤੁਸੀਂ 26 ਨਵੰਬਰ 2020 ਨੂੰ ਦਿੱਲੀ ਵੱਲ ਚਾਲੇ ਪਾਏ ਹੈ ਤੇ ਤੁਸੀਂ 13 ਮਹੀਨੇ ਲਗਾਤਾਰ ਉੱਥੇ ਲੜਾਈ ਦੇ ਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਹੋ। ਪਰ 25 ਨਵੰਬਰ ਨੂੰ ਹਿੰਦੁਸਤਾਨ ਦੀ ਸਰਕਾਰ ਨੇ ਸਾਰੇ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ ਹੈ, ਜਿਹੜਾ ਡਰਾਫਟ ਇਹ ਕਹਿ ਕੇ ਭੇਜਿਆ ਹੈ ਵੀ ਜਿਹੜਾ ਖੇਤੀ ਵਿਸ਼ਾ ਹੈ, ਇਹ ਸਾਰੇ ਸਟੇਟਾਂ ਦਾ ਵਿਸ਼ਾ ਹੈ, ਪਰ ਉਹ ਇਹਨੂੰ ਪਾਸ ਕਰਨ, ਪਾਸ ਸੈਂਟਰ ਦੀ ਤਰਜ਼ ਤੇ ਕਰਨ। ਸੈਂਟਰ ਦੀ ਤਰਜ਼ ਕੀ ਹੈ, ਉਹ ਕੀ ਕਰਾਉਣਾ ਚਾਹੁੰਦਾ ਹੈ, ਆਪਾਂ ਜਿਹੜੀ ਉਹ ਗੱਲ ਹੈ ਸਾਂਝੀ ਕਰਾਂਗੇ। ਅਸਲ ਦੋਸਤੋ ਗੱਲ ਇਹ ਹੈ ਕਿ ਜਿਹੜਾ ਸਮਝੌਤਾ 1991 ਚ ਹੋਇਆ ਹੈ, ਉਹ ਸਮਝੌਤੇ ਦੇ ਤਹਿਤ ਤਿੰਨੇ ਕਾਲੇ ਕਾਨੂੰਨ ਆਏ ਸੀ। ਆਹ ਜਿਹੜਾ ਡਰਾਫਟ 25 ਨਵੰਬਰ ਨੂੰ ਸਾਰੇ ਸਟੇਟਾਂ ਨੂੰ ਭੇਜਿਆ ਹੈ, ਇਹ ਡਰਾਫਟ ਉਹੀ ਜਿਹੜੇ ਰਾਜਕਰਤਾ ਲੋਕ ਹੈ, ਉਸੇ ਉਹਨਾਂ ਨੇ ਭੇਜਿਆ ਹੈ। ਇਹ ਉਹੀ ਬੈਂਕ ਹੈ ਭਿਜਵਾਉਣ ਵਾਲਾ, ਜਿਹਨੇ ਉਹ ਤਿੰਨ ਕਾਲੇ ਕਾਨੂੰਨ ਭਿਜਵਾਏ ਸੀ। ਇਸ ਕਰਕੇ ਇਹਦੇ ਸਾਡੇ ਉੱਤੇ ਕੀ ਕਰਨਾ ਚਾਹੁੰਦੇ ਹੈ? ਸਭ ਤੋਂ ਪਹਿਲਾਂ ਉਹ ਕਹਿੰਦੇ ਹੈ ਕਿ ਜਿਹੜੀ ਮੰਡੀ ਦਾ ਏਕਾ ਅਧਿਕਾਰ ਹੈ, ਇਹਨੂੰ ਖਤਮ ਕਰੋ। ਏਕਾ ਅਧਿਕਾਰ ਦਾ ਮਤਲਬ ਹੈ ਕਿ ਸਾਡੀ ਖਰੀਦ ਪੰਜਾਬ ਦੀ, ਹਰਿਆਣੇ ਦੀ, ਯੂਪੀ ਦੀ, ਕੁਛ ਥੋੜ੍ਹਾ ਜਿਹਾ ਹਿੱਸਾ ਭਾਰਤ ਦਾ ਹੋਰ ਹੈ, 6% ਲੋਕਾਂ ਦੀ ਜਿਹੜੀ ਖਰੀਦ ਹੈ, ਉਹ ਖਰੀਦ ਇੱਥੋਂ ਦੀ FCI ਕਰਦੀ ਸੀ। ਉਹ ਇਸ ਏਕਾ ਅਧਿਕਾਰ ਨੂੰ ਤੋੜਨਾ ਚਾਹੁੰਦੇ ਹੈ। ਉਹ ਕਹਿੰਦੇ ਹੈ ਵੀ ਜਿਹੜੇ ਸਾਡੇ ਸੈਲੋ ਹੈ, ਇਹਨਾਂ ਨੂੰ ਮੰਡੀਆਂ ਦਾ ਰੂਪ ਦਿੱਤਾ ਜਾਵੇ। ਉਹ ਕਹਿੰਦੇ ਹੈ ਕਿਸਾਨ ਦੇ ਖੇਤ ਦੇ ਵਿੱਚੋਂ ਜਿਹੜੀ ਫਸਲ ਹੈ, ਉਹ ਚੱਕਣ ਦਾ ਅਧਿਕਾਰ ਸਾਨੂੰ ਹੋਵੇ। ਦੂਜੀ ਗੱਲ ਉਹ ਕਹਿੰਦੇ ਹੈ ਕਿ ਚਾਹੇ ਤੇ ਜਿਹੜੀਆਂ ਅਸੀਂ ਖੇਤੀ 'ਚ ਵਰਤਦੇ ਹਾਂ, ਚਾਹੇ ਉਹ ਮਸ਼ੀਨਰੀ ਹੈ, ਚਾਹੇ ਉਹ ਖਾਦਾਂ ਵਰਤਦੇ ਹਾਂ, ਚਾਹੇ ਉਹ ਕੀਟਨਾਸ਼ਕ ਹੈ, ਉਹ ਸਾਡੇ ਕੰਟਰੋਲ ਦੇ ਵਿੱਚ ਹੋਣੇ ਚਾਹੀਦੇ ਹੈ। ਉਹਦੇ ਕੰਟਰੋਲ ਦਾ ਮਤਲਬ ਹੈ ਕਿ ਜਿਹੜੀਆਂ ਉਹਨਾਂ ਤੇ ਸਬਸਿਡੀਆਂ ਦਿੰਦੇ ਹੋ, ਉਹ ਸਾਰੀਆਂ ਬੰਦ ਕੀਤੀਆਂ ਜਾਣ। ਤੀਜੀ ਗੱਲ ਉਹ ਇਹ ਕਹਿੰਦੇ ਹੈ ਕਿ ਜਿਹੜੇ ਇੱਥੋਂ ਦੇ ਅਨਾਜ ਦੇ ਭੰਡਾਰ ਹੈ, ਉਹ ਭੰਡਾਰ ਕਰਨ ਦਾ ਸਾਨੂੰ ਅਧਿਕਾਰ ਦਿੱਤਾ ਜਾਵੇ। ਜਿਹੜਾ 1968 ਦੇ ਵਿੱਚ ਜਦੋਂ ਐਫਸੀਆਈ ਹੋਂਦ ਦੇ ਵਿੱਚ ਆਈ ਹੈ, ਉਦੋਂ ਇਹ ਕਾਨੂੰਨ ਬਣਿਆ ਸੀ ਕਿ ਜ਼ਖੀਰੇਬਾਜ਼ੀ ਨੂੰ ਰੋਕਣ ਦੇ ਲਈ ਇਹ ਕਾਨੂੰਨ ਬਣਨਾ ਚਾਹੀਦਾ ਹੈ, ਤਾਂ ਕਿ ਕੋਈ ਜ਼ਖੀਰੇਬਾਜ਼ ਸਾਰੀ ਚੀਜ਼ ਨੂੰ ਇਕੱਠੀ ਕਰਕੇ ਕੀਮਤ ਨੂੰ ਨਿਰਧਾਰਤ ਨਾ ਰਹਿਣ ਦੇਵੇ, ਜਿੰਨੀ ਉਹਦੀ ਮਰਜ਼ੀ ਹੋਵੇ ਓਨੀ ਲੋਕਾਂ ਦੀ ਛਿੱਲ ਲਾਹ ਸਕੇ। ਅਗਲੀ ਗੱਲ, ਜਿਹੜਾ ਅਗਲੀ ਉਹ ਗੱਲ ਲੈ ਕੇ ਆਏ ਹੈ, ਉਹ ਕਹਿੰਦੇ ਪੈਸੇ ਦੇ ਜ਼ੋਰ ਜਿੰਨੇ ਵੀ ਵਿਕਾਸਸ਼ੀਲ ਦੇਸ਼ ਹੈ, ਇਹ ਵਿਕਾਸਸ਼ੀਲ ਦੇਸ਼ਾਂ ਨੂੰ ਪੈਸੇ ਦੇ ਜ਼ੋਰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਹੜੱਪੀ ਜਾਵੇ। ਅਗਲੀ ਗੱਲ ਉਹ ਇਹ ਲੈ ਕੇ ਆਏ ਹੈ ਕਿ ਜਿਹੜੀ ਇੱਥੋਂ ਦੀ ਮੰਡੀਕਰਨ ਹੈ, ਉਸ ਮੰਡੀਕਰਨ ਦੇ ਵਿੱਚ ਜਿਹੜਾ ਸੱਟਾ ਬਾਜ਼ਾਰ ਹੈ ਉਹਨੂੰ ਮਹੱਤਤਾ ਦਿੱਤੀ ਜਾਵੇ, ਤਾਂ ਕਿ ਇੱਥੋਂ ਲੋਕਾਂ ਦੀ ਜਿਹੜੀ ਲੁੱਟ ਹੈ ਉਹ ਕੀਤੀ ਜਾਵੇ। ਹੁਣ ਦੋਸਤੋ, ਜਦ ਇਹ ਸਾਰੀਆਂ ਗੱਲਾਂ ਕਰਨੀਆਂ ਚਾਹੁੰਦੇ ਐ, ਫਿਰ ਆਪਾਂ ਨੂੰ ਐ ਪਤਾ ਲੱਗਣਾ ਚਾਹੀਦਾ ਹੈ ਕਿ ਉਹਨਾਂ ਕੋਲੇ ਇਹੋ ਜਿਹਾ ਕੀ ਸਿਸਟਮ ਹੈ ਜਿਹੜਾ ਕਿ ਸਾਰੇ ਮੁਲਕ ਦੇ ਵਿੱਚ ਉਹ ਆਪਦਾ ਕੰਟਰੋਲ ਕਰ ਲੈਣ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੀ ਆਹ ਸੜਕ ਦੇ ਉੱਤੇ ਆਪਾਂ ਬੈਠੇ ਹਾਂ, ਇਹ ਸੜਕ ਸਾਡੇ ਵਾਸਤੇ ਨਹੀਂ ਬਣਾਈ। ਇਹ ਸੜਕ ਉਹਨਾਂ ਦੇ ਸੈਲੋ ਨਾਲ ਜੁੜਦੀ ਹੈ। ਇਹ ਸੜਕ ਜਿਹੜੇ ਉਹ ਮਾਲ ਖੁੱਲ੍ਹਣਗੇ, ਉਹਨਾਂ ਨਾਲ ਜੁੜਦੀਆਂ ਨੇ। ਇਹ ਸੜਕਾਂ, ਇਹ ਰੇਲਵੇ ਜਿਹੜੀਆਂ ਇੱਥੇ ਸੁੱਕੀਆਂ ਬੰਦਰਗਾਹਾਂ ਨੇ ਜਾਂ ਇੱਥੇ ਸਮੁੰਦਰੀ ਬੰਦਰਗਾਹਾਂ ਨੇ, ਉਹਦੇ ਨਾਲ ਜੋੜੀਆਂ ਜਾਣਗੀਆਂ। ਜਿਹੜੇ ਸਮੁੰਦਰ ਦੇ ਬੇੜੇ ਹੈ, ਉਹ ਉਹਨਾਂ ਕੰਪਨੀਆਂ ਦੇ ਕੰਟਰੋਲ 'ਚ ਹੈ। ਜਿਹੜੇ ਇੱਥੇ ਮਸ਼ੀਨਰੀਆਂ ਚੱਲਣਗੀਆਂ, ਉਹ ਸਾਰੀ ਮਸ਼ੀਨਰੀ ਉਹਨਾਂ ਦੀ ਆਪਦੀ ਹੋਊਗੀ। ਜਿਹੜੀਆਂ ਤੇਲ ਕੰਪਨੀਆਂ ਨੇ, ਉਹ ਸਾਰੀਆਂ ਕੰਪਨੀਆਂ ਉਹਨਾਂ ਦੇ ਕੰਟਰੋਲ 'ਚ ਹੋਣਗੀਆਂ। ਇਸ ਤੋਂ ਅਗਲੀ ਗੱਲ ਵੀ ਸਾਰੇ ਅਨਾਜ ਦੇ ਉੱਤੇ ਚਾਰ ਕੰਪਨੀਆਂ ਦਾ ਕਬਜ਼ਾ ਕਰਾਉਣਾ ਹੈ। ਉਹ ਚਾਰ ਕੰਪਨੀਆਂ ਨੇ ਜਿਹੜੀਆਂ ਭਾਰਤ ਦੇ ਸਾਰੇ, ਕੱਲੇ ਭਾਰਤ ਨੂੰ ਨਹੀਂ, ਸਾਰੇ ਮੁਲਕ ਦੇ ਵਿੱਚ ਸਾਰੇ ਤੇ ਕੰਟਰੋਲ ਕਰ ਸਕਦੀਆਂ ਨੇ। ਉਹ ਚਾਰੇ ਕੰਪਨੀਆਂ A, B, C ਤੇ D ਨਾਲ ਜਾਣੀਆਂ ਜਾਂਦੀਆਂ ਨੇ। ਇਸ ਕਰਕੇ ਭਰਾਵੋ, ਉਹ ਅਗਲੀ ਗੱਲ ਕੀ ਕਰਨ ਲੱਗੇ ਐ, ਜੇ ਉਹਨਾਂ ਨੇ ਚੌੜੀਆਂ ਸੜਕਾਂ ਕੱਢਣੀਆਂ ਨੇ, ਜੇ ਉੱਥੇ ਵੱਡੇ ਵੱਡੇ ਸੈਲੋ ਬਣਾਉਣੇ ਐ, ਜੇ ਇੱਥੇ ਮਾਲ ਬਣਾਉਣੇ ਐ, ਇਹਦਾ ਪ੍ਰਭਾਵ ਕਿੰਨੇ ਲੋਕਾਂ ਤੇ ਜਾਊਗਾ? ਇਹਦਾ ਪ੍ਰਭਾਵ ਸਾਰੇ ਕਿਰਤੀ ਲੋਕਾਂ ਤੇ ਜਾਊਗਾ। ਇਹ ਇਕੱਲੇ ਕਿਸਾਨ ਤੇ ਹਮਲਾ ਨਹੀਂ ਹੈ, ਇਹ ਸਾਡੇ ਸਾਰੇ ਕਿਰਤੀ ਲੋਕਾਂ ਤੇ ਹਮਲਾ ਹੈ। ਜਦੋਂ ਉਹ ਇਹ ਗੱਲ ਕਰਦੇ ਐ ਕਿ ਅਸੀਂ ਮੰਡੀ ਦੇ ਉੱਤੇ ਕਬਜ਼ਾ ਕਰਾਂਗੇ, ਜਿੰਨੇ ਵੀ ਮੰਡੀ ਦੇ ਆਧਾਰਿਤ ਆਵਾਜਾਈ ਦੀਆਂ ਗੱਲਾਂ ਨੇ, ਰੇਲਵਾਈ ਦੀ ਗੱਲ ਹੈ, ਉਹ ਸਾਰੇ ਉਹਨਾਂ ਦੇ ਕੰਟਰੋਲ ਦੇ ਵਿੱਚ ਜਾਣਗੇ। ਅਗਲੀ ਗੱਲ ਦੋਸਤੋ ਇਹ ਹੈ, ਇਹ ਰੌਲਾ ਇਕੱਲੇ ਪੰਜਾਬ ਦਾ ਨਹੀਂ ਹੈ, ਇਹ ਮੁਲਕ ਭਾਰਤ ਦਾ ਰੌਲਾ ਨਹੀਂ ਹੈ, ਇਹ ਸਾਰੇ ਸੰਸਾਰ ਦਾ ਰੌਲਾ ਹੈ, ਕਿਉਂਕਿ ਇਹਨਾਂ ਕੰਪਨੀਆਂ ਦਾ 85 ਦੇਸ਼ਾਂ ਦੇ ਉੱਤੇ ਕਬਜ਼ਾ ਹੈ। 85 ਦੇਸ਼ਾਂ ਦਾ ਅਨਾਜ ਪੂਲ ਦੇ ਉੱਤੇ ਇਹਨਾਂ ਨੇ ਕਬਜ਼ਾ ਕਰਨਾ ਹੈ। ਕੱਲਾ ਇਹ ਨਹੀਂ ਹੈ ਵੀ ਜੀਰੀ ਤੇ ਕਬਜ਼ਾ ਕਰਨਾ ਹੈ ਜਾਂ ਕਣਕ ਤੇ ਕਬਜ਼ਾ ਕਰਨਾ ਹੈ। ਅਸਲ ਦੇ ਵਿੱਚ ਜਿਹੜਾ ਇਹ ਕਬਜ਼ਾ ਹੈ, ਇਹ ਕਬਜ਼ਾ ਸਾਰੇ ਸੰਸਾਰ ਪੱਧਰ ਤੇ ਕਰਨਾ ਹੈ। ਉਹ ਚਾਹੁੰਦੇ ਹੈ ਕਿ ਇਸ ਮੁਲਕ ਦੇ ਵਿੱਚ ਜਿਹੜਾ ਤੁਹਾਡਾ ਖਾਦ ਖੁਰਾਕ ਹੈ, ਇਹ ਤੁਹਾਨੂੰ ਬੀਜਣਾ ਬੰਦ ਕਰ ਦਿੱਤਾ ਜਾਵੇ। ਉਹ ਇਹ ਚਾਹੁੰਦੇ ਹੈ ਕਿ ਉਰੇ ਫਲਾਂ ਦੀ ਖੇਤੀ ਕੀਤੀ ਜਾਵੇ, ਉਰੇ ਸਬਜ਼ੀਆਂ ਦੀ ਖੇਤੀ ਕੀਤੀ ਜਾਵੇ, ਉਰੇ ਫੁੱਲਾਂ ਦੀ ਖੇਤੀ ਕੀਤੀ ਜਾਵੇ। ਇਹੀ ਕਾਰਨ ਹੈ ਕਿ ਬਾਦਲ ਕੇ ਕਹਿੰਦੇ ਰਹੇ ਹੈ ਵੀ ਵੰਨ ਸੁਵੰਨਤਾ ਲੈ ਕੇ ਆਓ, ਅਮਰਿੰਦਰ ਕਹਿੰਦਾ ਰਿਹਾ ਹੈ ਵੀ ਵੰਨ ਸੁਵੰਨਤਾ ਲੈ ਕੇ ਆਓ। ਮੈਕਸੀਕੋ ਦੇ ਵਿੱਚ ਇਹਨਾਂ ਨੇ ਮਾਡਲ ਲਾਗੂ ਕੀਤਾ ਹੈ, ਉਹਨਾਂ ਦੀ ਖਾਦ ਖੁਰਾਕ ਮੱਕੀ ਹੈ, ਮੱਕੀ ਦਾ ਦਲੀਆ ਖਾਂਦੇ ਹੈ। ਉਹਨਾਂ ਦੀ ਖਾਦ ਖੁਰਾਕ ਬੰਦ ਕਰਕੇ ਅੱਜ ਉਹ ਲੋਕ ਉਸ ਗੱਲ ਨੂੰ ਤਰਸਦੇ ਹੈ, ਜਿਹੜੇ ਕਦੇ ਥੈਲਿਆਂ ਦੇ ਵਿੱਚ ਮੱਕੀ ਦਾ ਦਲੀਆ ਪਿਹਾ ਕੇ ਲਿਆਇਆ ਕਰਦੇ, ਅੱਜ ਉਂਗਲੀਆਂ ਦੇ ਵਿੱਚ ਲਿਫਾਫਾ ਟੰਗ ਕੇ ਲੈ ਕੇ ਆਉਂਦੇ ਐ। ਇਸ ਕਰਕੇ ਦੋਸਤੋ, ਉਹ ਹੁਣ ਇਹ ਸਾਰੇ ਕਰਨ ਵਾਸਤੇ ਪਹਿਲਾਂ ਉਹ ਵਪਾਰ ਕਰਿਆ ਕਰਦੇ ਸੀ, ਅੱਜ ਉਹਨਾਂ ਨੇ ਇਹ ਸਮਝ ਲਿਆ ਵੀ ਵਪਾਰ ਤੱਕ ਸੀਮਤ ਨਹੀਂ ਰਹਿਣਾ, ਉਸ ਤੱਕ ਸੀਮਤ ਰਹਿਣਾ ਹੈ ਜਿਹੜਾ ਪਹਿਲਾ ਬੁਲਾਰਾ ਕਹਿ ਕੇ ਗਿਆ ਹੈ ਕਿ ਖੇਤ ਤੋਂ ਪੇਟ ਤੱਕ। ਜਦੋਂ ਖੇਤ ਤੋਂ ਪੇਟ ਤੱਕ ਦੀ ਗੱਲ ਕਰਦੇ ਐ, ਫਿਰ ਇਹ ਸਾਰਾ ਕੁਝ ਕਰਨਾ ਹੈ। ਉਹਨਾਂ ਉਹ ਜ਼ਮੀਨਾਂ ਹਥਿਆਉਣ ਲਈ ਲੱਗੇ ਹੋਏ ਐ। ਉਹਨਾਂ ਕੰਪਨੀਆਂ ਦੀਆਂ ਜਿਹੜਾ ਸਰਵਾ ਕੀਤਾ ਗਿਆ ਹੈ, 20% ਸਰਵਾ ਬਾਹਰ ਆਇਆ ਹੈ, ਜਿਹੜਾ ਸਰਵਾ ਕਹਿੰਦਾ ਹੈ ਕਿ 8 ਕਰੋੜ 15 ਲੱਖ 45 ਹਜ਼ਾਰ ਏਕੜ ਹੈਕਟੇਅਰ ਜਿਹੜੀ ਜ਼ਮੀਨ ਹੈ, ਉਹਨਾਂ ਨੇ ਖਰੀਦ ਲਈ। ਉਹ ਜ਼ਮੀਨ 85 ਮੁਲਕਾਂ ਦੇ ਵਿੱਚ ਖਰੀਦੀ ਹੈ। ਭਾਰਤ ਦੇ ਵਿੱਚ 10% ਜ਼ਮੀਨ ਹੈ ਜਿਹੜੀ ਉਹ ਖਰੀਦੀ ਹੈ। ਇਹ 20% ਸੌਦੇ ਹੈ ਜਿਹੜੇ ਬਾਹਰ ਨਿਕਲ ਕੇ ਆਏ ਹੈ। ਜਿਹੜੇ ਮੇਰੇ ਬਾਈਆਂ ਨੂੰ ਭੁਲੇਖਾ ਹੈ ਕਿ ਮੇਰੇ ਕੋਲੇ 50 ਕਿੱਲੇ ਹੈ, ਮੇਰੇ ਕੋਲੇ 100 ਕਿੱਲੇ ਹੈ, ਮੈਂ ਇਸ ਲੜਾਈ ਤੋਂ ਕੀ ਲੈਣਾ ਹੈ? ਮਿੱਤਰੋ, ਉਹਨਾਂ ਵਾਸਤੇ ਤੁੱਛ ਨਹੀਂ ਹੈ 50 ਕਿੱਲੇ। ਉਹਨਾਂ ਵਾਸਤੇ ਸਾਰੇ ਪੰਜਾਬ ਦੀ ਜ਼ਮੀਨ ਜਾਂ ਸਾਰੇ ਮੁਲਕ ਦੀ ਜ਼ਮੀਨ ਉਹ ਕੋਈ ਥਾਂ ਨਹੀਂ ਰੱਖਦੀ, ਕਿਉਂਕਿ ਉਹ ਅਨਾਜ ਫੂਡ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਐ। ਇਹ ਕਬਜ਼ਾ ਕਦੇ ਅੰਗਰੇਜ਼ਾਂ ਨੇ ਕੀਤਾ ਸੀ, ਜਦੋਂ ਉਰੇ ਨੀਲ ਦੀ ਖੇਤੀ ਕਰਾਈ ਹੈ, ਜਦੋਂ ਉਹਦੇ ਫੀਮ ਦੀ ਪੋਸਤ ਦੀ ਖੇਤੀ ਕਰਾਈ ਹੈ, ਜਦੋਂ ਉਰੋਂ 1000 ਰੁਪਿਆ ਡੱਬਾ ਲੈ ਕੇ ਚੀਨ ਦੇ ਵਿੱਚ 10-10 ਹਜ਼ਾਰ ਦਾ ਡੱਬਾ ਵੇਚਿਆ ਹੈ। ਇਸ ਕਰਕੇ ਜਦੋਂ ਇਹ ਵਿਕਾਸ ਦੀ ਗੱਲ ਕਰਦੇ ਐ, ਉਦੋਂ ਵਿਨਾਸ਼ ਨਾਲ ਸ਼ੁਰੂ ਕਰਦੇ ਐ। ਜਦੋਂ ਪਹਿਲਾਂ ਅੰਗਰੇਜ਼ਾਂ ਨੇ ਉਰੇ ਵਿਕਾਸ ਦੀ ਗੱਲ ਕੀਤੀ, ਉਹਨਾਂ ਨੇ ਰੇਲ ਦੀਆਂ ਗੱਡੀਆਂ ਲਾਈਨਾਂ ਕੱਢਣ ਦੀ ਗੱਲ ਕੀਤੀ, ਉਹਨਾਂ ਨੇ ਨਵੀਆਂ ਨਹਿਰਾਂ ਕੱਢਣ ਦੀ ਗੱਲ ਕੀਤੀ, ਉਹਨਾਂ ਨੇ ਬਸਤੀਆਂ ਵਸਾਉਣ ਦੀ ਗੱਲ ਕੀਤੀ। ਅੱਜ ਇਹ ਸਾਡੇ ਹਾਕਮ ਫੇਰ ਵਿਕਾਸ ਦੀ ਗੱਲ ਕਰਦੇ ਐ। ਅੱਜ ਜਿਹੜੀਆਂ ਉੱਚੀਆਂ ਉੱਚੀਆਂ ਆ ਸੜਕਾਂ ਕੱਢ ਰਹੇ ਐ, ਇਹ ਸਾਰਾ ਉਸੇ ਵਪਾਰ ਵਾਸਤੇ ਜਿਵੇਂ ਅੰਗਰੇਜ਼ਾਂ ਨੇ ਕੱਢਿਆ ਸੀ, ਉਵੇਂ ਕੱਢਣ ਜਾ ਰਹੇ ਐ। ਇਸ ਕਰਕੇ ਮਿੱਤਰੋ, ਆਪਾਂ ਜਦੋਂ ਜਥੇਬੰਦੀ ਦਾ ਸੰਵਿਧਾਨ ਲਿਖਿਆ ਹੈ, ਉਦੋਂ ਆਪਾਂ ਨੋਟ ਕੀਤਾ ਸੀ ਕਿ ਸਾਡੇ ਦੁਸ਼ਮਣ ਕੌਣ ਹੈ। ਉਦੋਂ ਅਸੀਂ ਜਮਾਤੀ ਜਿਹੜੀ ਜੰਗ ਹੈ, ਉਹਦੀ ਗੱਲ ਕੀਤੀ ਸੀ। ਅਸੀਂ ਦੁਸ਼ਮਣ ਗਿਣੇ ਸੀ ਕਿ ਜਿਹੜੇ ਜ਼ਗੀਰਦਾਰ ਹੈ, ਇਹ ਸਾਡੇ ਦੁਸ਼ਮਣ ਹੈ। ਜਦੋਂ ਅਸੀਂ ਉਦੋਂ ਜ਼ਮੀਨ ਦੀ ਰਾਖੀ ਦੀ ਗੱਲ ਕਰਦੇ ਸੀ, ਉਦੋਂ ਬਹੁਤ ਸਾਰੇ ਵੀਰ ਇੱਕ ਦੂਜੇ ਦੇ ਕੂਹਣੀਆਂ ਮਾਰਦੇ ਹੁੰਦੇ ਵੀ ਉਗਰਾਹਾਂ ਵਾਲੇ ਸਾਡੀ ਜ਼ਮੀਨ ਖੋਹਣਗੇ। ਅਸੀਂ ਉਸ ਜ਼ਮੀਨ ਦੀ ਗੱਲ ਨਹੀਂ ਸੀ ਕਰਦੇ। ਉਦੋਂ ਵੀ ਅਸੀਂ ਕਹਿੰਦੇ ਸੀ ਕਿ ਅਸੀਂ ਉਹ ਜ਼ਮੀਨ ਦੀ ਗੱਲ ਕਰਦੇ ਹਾਂ। ਕਦੇ ਕਾਕੂ ਲੰਬ ਦੇ ਵਿੱਚ, ਕਦੇ ਮੁਜ਼ਾਹਰਾ ਮੂਵਮੈਂਟ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ, ਅੱਜ ਉਹ ਲੜਾਈਆਂ ਵਾਪਸ ਕੀਤੀਆਂ ਜਾ ਰਹੀਆਂ ਨੇ। ਅੱਜ ਉਹ ਜ਼ਮੀਨਾਂ ਜਿਹੜੀਆਂ 785 ਪਿੰਡ ਪੰਜਾਬ ਦੇ ਵਿੱਚ ਹੈ, 785 ਪਿੰਡਾਂ ਦੇ ਵਿੱਚ ਬਹੁਤ ਸਾਰੀ ਜ਼ਮੀਨ ਹੈ, ਕਿਉਂਕਿ ਇਹ ਗੱਲ ਗਵਾਹ ਹੈ ਕਿ ਕਿਸ਼ਨਗੜ੍ਹ ਦੀ ਹਵੇਲੀ ਇਸ ਗੱਲ ਦਾ ਮਾਰਗਦਰਸ਼ਨ ਕਰਾਉਂਦੀ ਹੈ ਕਿ ਜਦੋਂ ਕਿਸ਼ਨਗੜ੍ਹ ਦਾ ਸਰਦਾਰ ਉੱਥੇ ਕਬਜ਼ਾ ਲੈ ਕੇ ਆਇਆ ਹੈ, ਲੋਕ ਗੋਲੀਆਂ ਨਾਲ ਵਾਪਸ ਨਹੀਂ ਹੋਏ, ਉਹਨੂੰ ਵਾਪਸ ਪਟਿਆਲੇ ਨੂੰ ਤੋਰਤਾ। ਪਰ ਕੱਲੇ ਕਿਸ਼ਨਗੜ੍ਹ ਪਿੰਡ ਦੇ ਵਿੱਚ ਭਾਰਤ ਦੇ ਜਿਹੜੇ ਰਾਖੇ ਹੈ, ਉਹਨਾਂ ਨੂੰ ਉਸ ਪਿੰਡ ਦੇ ਵਿੱਚ ਆਉਣਾ ਪਿਆ ਸੀ। ਜਦੋਂ ਵੀ ਲੋਕ ਇਕੱਠੇ ਹੁੰਦੇ ਹੈ, ਜਦੋਂ ਵੀ ਲੋਕ ਸਿਰ ਜੋੜਦੇ ਹੈ, ਜਦੋਂ ਜ਼ਮੀਨੀ ਗੱਲ ਕਰਦੇ ਹਾਂ ਆਪਾਂ, ਆਪਾਂ ਉਸ ਜ਼ਮੀਨ ਦੀ ਗੱਲ ਕਰਦੇ ਹਾਂ ਜਿਹੜੀਆਂ ਵੱਡੇ ਰੂਪਾਂ 'ਚ ਨੇ ਤੇ ਵੱਡੇ ਲੋਕਾਂ ਕੋਲ ਨੇ। ਇਹ ਉਹਨਾਂ ਲੋਕਾਂ ਕੋਲ ਨੇ ਜਿਨ੍ਹਾਂ ਨੇ 1857 ਦੇ ਗਦਰ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਦਿੱਤਾ। ਇਹ ਉਹਨਾਂ ਲੋਕਾਂ ਕੋਲ ਨੇ ਜਿਹੜੇ ਵੱਡੇ ਰਜਵਾੜੇ ਐ। ਇਹ ਜ਼ਮੀਨਾਂ ਉਹਨਾਂ ਕੋਲ ਨੇ ਜਿਹੜੇ ਕਦੇ ਰਜਵਾੜੇ ਸੀ, ਅੱਜ ਐਮਪੀ, ਐਮਐਲਏ ਦੇ ਰੂਪ ਦੇ ਵਿੱਚ ਹੈ। ਇਸ ਕਰਕੇ ਮਿੱਤਰੋ, ਜਿਹੜੀ ਜਿਉਂਦ ਪਿੰਡ ਦੀ ਲੜਾਈ ਹੈ, ਉਹ ਇਕੱਲੇ ਜਿਉਂਦ ਪਿੰਡ ਦੀ ਲੜਾਈ ਨਹੀਂ ਹੈ। ਜਿਹੜੀ ਲੜਾਈ ਆ 4 ਵਿੱਘਿਆਂ ਦੀ ਲੜਾਈ ਹੈ, ਇਹ ਇਕੱਲੇ ਇਸ ਪਿੰਡ ਦੀ ਲੜਾਈ ਨਹੀਂ ਹੈ। ਇਹ ਲੜਾਈ ਅਸਲ ਦੇ ਵਿੱਚ, ਜੇ ਅਸਲ ਸੋਚਦੇ ਹੋ, ਇਹ ਸਾਡੀ ਉਹ ਰਗ ਹੈ ਜਿਹੜੀ ਉਹਨਾਂ ਨੇ ਫੜੀ ਹੈ। ਇਸ ਕਰਕੇ ਤਿਲ ਤਿਲ ਮਰਨ ਦੇ ਨਾਲੋਂ, ਜੇ ਸਾਡੀ ਮਾਂ ਨਾ ਬਚੀ, ਜੇ ਸਾਡੀ ਰੋਟੀ ਨਾ ਬਚੀ, ਤਾਂ ਦੋਸਤੋ ਆਪਾਂ ਨਹੀਂ ਬਚਾ ਸਕਾਂਗੇ। ਫਿਰ ਇੱਕੋ ਰਾਹ ਹੈ, ਮਰਨ ਦਾ ਰਾਹ ਹੈ। ਕੀ ਆਪਾਂ ਖੁਦਕੁਸ਼ੀਆਂ ਨਾਲ ਮਰਨਾ ਚਾਹੁੰਦੇ ਹਾਂ ਜਾਂ ਸੂਰਵੀਰਾਂ ਵਾਂਗੂ ਜੂਝ ਕੇ, ਯੋਧਿਆਂ ਵਾਂਗੂ ਜੂਝ ਕੇ ਲੜਨਾ ਚਾਹੁੰਦੇ ਹਾਂ? ਜਦੋਂ ਆਪਾਂ ਇਹ ਮਨ ਬਣਾ ਲਏ ਤਾਂ ਜਿੱਤ ਤੁਹਾਡੇ ਪੈਰ ਚੁੰਮੂਗੀ। ਸਮਾਂ ਥੋੜ੍ਹਾ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਆਪਣੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਜਨਕ ਸਿੰਘ ਜੀ ਭੁਟਾਲ।